ਹਾਂਜੀ ਦੋਸਤੋ, ਅਸਲ ਦੇ ਵਿੱਚ ਕੈਨੇਡਾ ਦੇ ਵਿੱਚ ਇੱਕ ਨਿਊਜ਼ ਬਹੁਤ ਜ਼ਿਆਦਾ ਫੈਲ ਰਹੀ ਹੈ ਕਿ ਐਲਐਮਆਈਜ਼ ਬੰਦ ਹੋਣ ਜਾ ਰਹੀਆਂ ਨੇ। ਤਾਂ ਇਹ ਸੱਚੀ ਗੱਲ ਹੈ ਕਿ ਐਲਐਮਆਈਜ਼ ਬੰਦ ਹੋਣ ਜਾ ਰਹੀਆਂ ਨੇ। ਐਲਐਮਆਈਜ਼ ਹੁੰਦੀਆਂ ਕੀ ਨੇ? ਜਦੋਂ ਇੱਧਰ ਮਤਲਬ ਕਿ ਲੇਬਰ ਦੀ ਕਮੀ ਹੋ ਜਾਂਦੀ ਆ ਕਿ ਭਾਈ ਕੈਨੇਡਾ ਦੇ ਵਿੱਚ ਬੰਦੇ ਪੂਰੇ ਨਹੀਂ ਹੈਗੇ ਤੇ ਹਨਾ ਵੀ ਸਾਨੂੰ ਭਾਈ ਬਾਹਰੋਂ ਬੰਦੇ ਬੁਲਾਣੇ ਪੈਣਗੇ। ਜਿੱਦਾਂ ਇੱਥੇ ਜਿਨ੍ਹਾਂ ਦੇ ਰੈਸਟੋਰੈਂਟਸ ਖੋਲ੍ਹੇ ਹੋਏ ਨੇ, ਆਪਣੇ ਪੰਜਾਬੀਆਂ ਦੇ ਵੀ ਖੋਲ੍ਹੇ ਹੋਏ ਨੇ, ਬਹੁਤ ਅੰਗਰੇਜ਼ਾਂ ਦੇ ਵੀ ਖੋਲ੍ਹੇ ਹੋਏ ਨੇ ਵੀਰਾਂ ਦੇ ਹਨਾ, ਜਿਨ੍ਹਾਂ ਦੇ ਉਹ ਕਹਿੰਦੇ ਨੇ ਵੀ ਸਾਡੇ ਕੋਲ ਇੱਥੇ ਕੈਨੇਡਾ ਸਾਨੂੰ ਬੰਦੇ ਨਹੀਂ ਮਿਲ ਰਹੇ ਤੇ ਬਾਕੀ ਹਨਾ ਵੀ ਭਾਈ ਸਾਨੂੰ ਬਾਹਰੋਂ ਬੰਦਿਆਂ ਦੀ ਲੋੜ ਆ। ਉਹ ਲੈਂਦੇ ਹੁੰਦੇ ਸੀ ਪੈਂਤੀ ਪੈਂਤੀ ਲੱਖ, ਕਿਉਂਕਿ ਐਲਐਮਆਈਜ਼ ਬਣ ਗਿਆ ਸੀ ਇੱਕ ਕਾਰੋਬਾਰ ਤੇ ਸਰਕਾਰ ਲਾਉਣ ਜਾ ਰਹੀ ਹੈ ਇਹਦੇ ਉੱਪਰ ਬੈਨ। ਤੇ ਉਹ ਕਹਿ ਰਹੀ ਹੈ ਵੀ ਲੋ ਵੇਜ ਐਲਐਮਆਈ ਅਸੀਂ ਬੰਦ ਕਰਾਂਗੇ। ਲੋ ਵੇਜ ਵੀ ਘੱਟ ਦਿਹਾੜੀ ਮਿਲਦੀ ਹੈ ਜੀ ਤੇ ਲੇਬਰ ਤੇ। ਹਾਈ ਵੇਜ ਬੰਦ ਨਹੀਂ ਹੋਣ ਜਾ ਰਹੀਆਂ, ਬਟ ਉਹਨਾਂ ਦੇ ਉੱਪਰ ਕੈਪ ਲੱਗਣ ਜਾ ਰਿਹਾ, ਮਤਲਬ ਕਿ ਬਿਲਕੁਲ ਬੰਦ ਨਹੀਂ ਹੋਣਗੀਆਂ, ਸਿਰਫ ਵੀਹ ਪਰਸੈਂਟ ਉਹਨਾਂ ਉੱਪਰ ਕੈਪ ਲੱਗਣ ਜਾ ਰਿਹਾ ਕਿ ਵੀਹ ਪਰਸੈਂਟ ਘਟਾ ਦੇਵਾਂਗੇ ਅਸੀਂ। ਤੇ ਜਿਹੜੇ ਹੁਣ ਏਜੰਟ ਪੱਚੀ ਪੱਚੀ ਤੀਹ ਤੀਹ ਤੋਂ ਲੱਖ ਤੋਂ ਉੱਪਰ ਹੀ ਲੈਂਦੇ ਸੀ, ਤੀਹ ਪੈਂਤੀ ਲੱਖ ਦੇ ਵਿੱਚ ਵਿੱਚ ਕਹਿੰਦੇ ਸੀ ਭਾਈ ਵੀਜ਼ਾ ਆਏ ਤੋਂ ਇੰਨੇ ਪੈਸੇ ਦੇ ਦਿਓ ਹਨਾ, ਇੱਕ ਕਾਰੋਬਾਰ ਬਣ ਗਿਆ ਸੀ। ਤੇ ਸਰਕਾਰ ਨਹੀਂ ਚਾਹੁੰਦੀ ਕੈਨੇਡਾ ਦੀ ਕਿ ਇੱਧਰੋਂ ਬੰਦੇ ਆਉਣ ਹਨਾ, ਕਿਉਂਕਿ ਇਹਨਾਂ ਦੇ ਵਿੱਚ ਜਿਹੜੇ ਸਟੂਡੈਂਟ ਆਏ ਆ ਕੰਮ ਤਾਂ ਉਹਨਾਂ ਨੂੰ ਪ੍ਰੋਪਰ ਨਹੀਂ ਮਿਲ ਰਿਹਾ ਹਨਾ, ਤੇ ਐਲਐਮਆਈਜ਼ ਉਹ ਬੰਦ ਹੋਣ ਜਾ ਰਹੀਆਂ ਨੇ। ਤੇ ਕੁਝ ਵੀ ਤੁਸੀਂ ਇਦਾਂ ਅਪਲਾਈ ਨਾ ਕਰੋ ਹਨਾ ਵੀ ਭਾਈ ਲੋਕ ਇੱਧਰ ਵਿਜ਼ਟਰ ਵੀਜ਼ੇ ਤੇ ਆ ਜਾਂਦੇ ਸੀਗੇ, ਫਿਰ ਉਸ ਤੋਂ ਬਾਅਦ ਐਲਐਮਆਈਜ਼ ਲੈ ਲੈਂਦੇ ਸੀਗੇ ਤੇ ਉਹ ਚੀਜ਼ਾਂ ਸਾਰੀਆਂ ਬੰਦ ਹੋਣਗੀਆਂ। ਉਹ ਕਹਿੰਦੇ ਵੀ ਜਿਹੜੀ ਤਾਂ ਲੋ ਵੇਜ ਆ, ਜਿਨ੍ਹਾਂ ਦੇ ਵਿੱਚ ਮਤਲਬ ਘੱਟ ਡਾਲਰ ਮਿਲਦੇ ਆ, ਹੁਣ ਜਿੱਦਾਂ ਮੈਂ ਰਹਿੰਦੀ ਆ ਬੀਸੀ ਦੇ ਵਿੱਚ, ਕੈਨੇਡਾ ਦੇ ਵਿੱਚ, ਤਾਂ ਇੱਥੇ ਸਤਾਰਾਂ ਚਾਲੀ ਹੈ, ਜਿਹੜੀ ਸਤਾਰਾਂ ਪੁਆਇੰਟ ਚਾਲੀ ਹੈ, ਉਹ ਇੱਥੋਂ ਦੀ ਮਤਲਬ ਕਿ ਸਟਾਰਟਿੰਗ ਵੇਜ ਆ ਵੀ ਮਤਲਬ ਕਿ ਘੱਟ ਤੋਂ ਘੱਟ ਇਦੂੰ ਘੱਟ ਕੋਈ ਵੀ ਬੰਦਾ ਪੈਸੇ ਨਹੀਂ ਦੇ ਸਕਦਾਗਾ। ਇਸ ਕਰਕੇ ਤੇ ਹੁਣ ਜਿਹੜੀਆਂ ਐਲਐਮਆਈਜ਼ ਨੇ ਉਹ ਬੰਦ ਹੋ ਜਾਣਗੀਆਂ ਤੇ ਜਿਹੜੇ ਏਜੰਟ ਸੀਗੇ ਹਨਾ ਠੱਗ ਵਿਚਾਰੇ, ਜਾਂ ਫਿਰ ਜਿਨ੍ਹਾਂ ਦੇ ਇੱਧਰ ਪੰਜਾਬੀਆਂ ਦੇ ਵਿਚਾਰੇ ਕਾਰੋਬਾਰ ਚੱਲਦੇ ਸੀ, ਪੰਜਾਬੀਆਂ ਦੇ ਹੀ ਨਹੀਂ ਚੱਲਦੇ ਕਾਰੋਬਾਰ, ਰੈਸਟੋਰੈਂਟ ਨੇ, ਉਹ ਵਿਚਾਰੇ ਹਨਾ ਇੱਧਰ ਪਾ ਦਿੰਦੇ ਸੀਗੇ ਵੀ ਭਾਈ ਸਾਨੂੰ ਬੰਦਿਆਂ ਦੀ ਲੋੜ ਆ, ਲੋਕਾਂ ਦਾ ਬਾਹਰ ਦਾ ਬਣ ਜਾਂਦਾ ਸੀ, ਉਹ ਚੀਜ਼ਾਂ ਬੰਦ ਹੋ ਜਾਣਗੀਆਂ। ਤੇ ਆਪਣਾ ਜੋ ਵੀ ਅਪਲਾਈ ਕਰਨਾ ਦੇਖ ਕੇ ਸੋਚ ਸਮਝ ਕੇ ਕਰਿਓ, ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣਾ। Thank you so much.